ਕੀ ਤੁਸੀਂ ਖਲਾਰਾ ਨਾਤੀ ਖਿਲਾਰ ਕੇ ਬਹਿ ਜਾਂਦੀਆਂ?
ਮੈਂ ਕੀ ਕਰਾਂ? ਆ ਵੇਖੋ ਹੁਣ ਇੱਧਰ। ਜਪਨੂਰ, ਜਪਨੂਰ, ਰਬੜਾ ਨਾ ਮੂੰਹ ਚ ਪਾ।
ਜਪਨੂਰ, ਤੈਨੂੰ ਲਵਾਵਾਂ ਸੁਰਖੀਆਂ?
ਨੇਲ ਪੇਂਟ ਮੂੰਹ ਤੇ ਲਾ ਲਈ ਇੱਥੇ, ਆਪਣੇ ਵੱਲੋਂ ਲਿਪਸਟਿਕ ਲਾ ਲਈ।
ਕਿੱਥੇ ਲਾਈ ਸੀ?
ਇੱਥੇ।
ਇੱਥੇ ਲਾਈ ਸੀ?
ਉਹ ਨੇਲ ਪੇਂਟ ਉਂਗਲੀ ਤੇ ਵੀ ਲਾਈ ਆਪੇ।
ਉਂਗਲੀ ਦਿਖਾ।
ਕਿੱਥੇ ਲਾਈ ਹੈ? ਇਹ ਆਪੇ ਲਾਈ ਹੈ। ਰੋਜ਼ ਆਈਓ ਚੀਜ਼ਾਂ ਇਹਨੂੰ ਨਹੀਂ ਦੇਣੀਆਂ ਕਰਨੀਆਂ, ਫਿਰ ਵੀ ਕੱਢ ਕੇ ਬਹਿ ਜਾਂਦੀ।
ਬਾਲੀ ਸਕੀਨਾਂ ਨੂੰ ਬਣਦੀ ਆ। ਮਟੋ ਮਟੋ ਦਿਖਾਉਣ ਆਉਂਦੀ ਆ, ਦਿਖਾਓ। ਕੀ ਆ ਇਹ ਪੁੱਤ?
ਚੀਪੀ ਲਿਪਸਟਿਕ।
ਚੱਕ।
ਜੱਪੂ, ਇਹਦੇ ਮੰਮਾ ਨੇ ਕੀ ਪਾਇਆ? ਇਹ ਮੰਮਾ ਨੇ ਕੀ ਪਾਇਆ? ਇੱਥੇ ਕੀ ਪਾਇਆ? ਟੋਪਸ ਪਾਇਆ, ਟੋਪਸ ਪਾਇਆ। ਵੈਸੇ ਹੀ ਪਾਇਆ ਮੈਂ ਤੇ। ਇਹ ਪਾਇਆ।
ਲਮਾਰੀ ਖਲਾ ਕੇ ਛੱਡੂ, ਭਾਲਦੀ ਨਹੀਂ ਉਹ।
ਆਹੋ, ਤੇ ਮੈਂ ਧਿਆਨ ਹਟਾਈ ਆ ਪਾਵਾਂਗੇ। ਅੱਜ ਸ਼ਾਮੀ ਚੱਲਾਂਗੇ, ਬਾਜ਼ਾਰ ਚੱਲਾਂਗੇ, ਠੀਕ ਹੈ? ਅਸੀਂ ਬਾਜ਼ਾਰ ਚੱਲਾਂਗੇ, ਠੀਕ ਹੈ? ਇਹ ਪਾ ਕੇ।
ਉਹ ਤੈਨੂੰ ਕਹਿੰਦੀ ਆ, ਕਹਿੰਦੀ ਖੋਲ ਦੇ ਚੰਗਾ ਚੱਲਾਂਗੇ। ਤੈਨੂੰ ਕਿਹਾ ਸੀ ਨਾ ਖਿਲਾ ਲੂਗੀ। ਚੱਕ।
ਮੈਨੂੰ ਨਹੀਂ ਪਤਾ ਹੁਣ, ਆਪੇ ਸਾਂਭੋ ਉਹਨੂੰ। ਨੋਜੀ ਆ ਰਹੀ ਹੈ, ਆ ਰਹੀ ਨੋਜੀ।
ਨੂਰਾ, ਕੀ ਖਲਾਰਾ ਖਲਾਰਿਆ ਪੁੱਤ? ਬੰਦ ਕਰ ਦੇ ਨੂਰੇ। ਨੂਰਿਆ, ਇਹ ਕੀ ਹੋ ਰਿਹਾ?
ਐ ਨਾ ਚੀਜ਼ਾਂ ਨਹੀਂ ਚੰਗੀਆਂ ਦੇ ਲਈ ਤੇ ਤੂੰ ਰੋਜ਼ ਰੋਜ਼ ਆਈ ਆਈਓ ਲੈ ਕੇ ਬਹਿ ਜਾਂਦੀ।
ਬੰਦ ਬੰਦ ਕਰ ਦੇ, ਬੰਦ ਕਰ ਦੇ। ਇਹਨੇ ਤਾਂ ਕਹੀ ਜਾਣਾ।
ਹੁਣ ਤੂੰ ਕੁੱਟ ਖਾਏਂਗੀ।
ਨੂਰਾ, ਉਹ ਚ ਛੇਕ ਲਈ ਹੈ, ਛੇਕ ਲਈ ਹੈ ਪੁੱਤ,
ਮੈਂ ਬਾਹਰ ਛੱਡ ਕੇ ਆ ਜਾਊਂਗੀ ਤੈਨੂੰ।
ਛੇਕ ਲਈ ਆ ਉਹਦੇ ਵਿੱਚ।
ਓ ਮੇਰਾ ਸੋਹਣਾ ਪੁੱਤ ਨਹੀਂ, ਮੇਰੀ ਬਾਲੀ ਨਹੀਂ, ਮੇਰੀ ਬੱਚੀ ਨਹੀਂ।
ਛੇਕ ਲਈ ਆ ਉਹਦੇ ਚ।
ਓਏ ਡੁੰਡੀ ਫੁੱਟ ਜੇਗੀ।
ਰਾਤ ਕਿਵੇਂ ਕਰਿਆ ਸੀ?
ਤੇ ਰਾਤ ਕਿਵੇਂ ਗਿਰਿਆ ਸੀ? ਜੀ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅਸੀਂ ਵੀ ਵਧੀਆ ਹਾਂ। ਤੇ ਤੁਸੀਂ ਉਡੀਕਦੇ ਹੋਣੇ ਆ ਕਿ ਕੱਲ ਰਾਤ ਸਾਡਾ ਵਲੌਗ ਕਿਉਂ ਨਹੀਂ ਆਇਆ। ਉਹ ਰੀਜ਼ਨ ਪਤਾ ਕੀ ਸੀ ਕਿ ਜਿਹੜਾ ਪਰਸੋਂ ਤੂਫਾਨ ਆਇਆ ਸੀ ਨਾ, ਉਹ ਇੱਕੋ ਦਮ ਹੀ ਆ ਗਿਆ ਤੇ ਉਹਦੇ ਕਰਕੇ ਲਾਈਟ ਵੀ ਸਾਰੀ ਰਾਤ ਨਹੀਂ ਆਈ। ਕੱਲ ਸਵੇਰੇ 8 ਵਜੇ ਆਈ ਹੈ।
ਸੁੱਤੇ ਨਹੀਂ।
ਹਨੇਰੀ ਝੱਖੜ ਐਡਾ ਆਇਆ ਸੀ, ਹਨਾ। ਤੇ ਫਿਰ ਇੱਕ ਇਹ ਵੀ ਪ੍ਰੋਬਲਮ ਆ ਗਈ, ਇੱਕ ਸਾਡਾ ਇਨਵਰਟਰ ਖਤਮ ਹੋ ਗਿਆ। ਤੇ ਇਨਵਰਟਰ ਖਤਮ ਹੋਣ ਦੇ ਕਰਕੇ ਜਿਹੜਾ ਵਾਈਫਾਈ ਸੀ ਉਹ ਵੀ ਬੰਦ ਹੋ ਗਿਆ। ਤੇ ਉਹ ਵਾਈਫਾਈ ਸਾਡਾ ਸ਼ਾਮ ਤੱਕ ਨਾ ਚੱਲਿਆ ਨਹੀਂ, ਤੇ ਜਦੋਂ ਉਹ ਚੱਲ ਵੀਡੀਓ ਵੀ ਅਸੀਂ ਬਣਾ ਨਹੀਂ ਪਾਏ, ਕਿਉਂਕਿ ਫਿਰ ਜਿਹੜੀ ਰਾਤ ਨੀਂਦ ਖਰਾਬ ਹੋਈ ਆ ਹੈ ਨਾ ਇਨਵਰਟਰ ਕਰਕੇ, ਜਾਂ ਸੋ ਨਹੀਂ ਪਾਏ ਕਿਉਂਕਿ ਹਨੇਰੀ ਤੂਫਾਨ ਬੜਾ ਹੀ ਆਇਆ ਸੀ, ਸਾਰੀ ਰਾਤ ਬਾਰਿਸ਼ ਆਈ ਤੇ ਉਹਦੇ ਚੱਕਰ 'ਚ ਸੁੱਤੇ ਨਹੀਂ, ਮਤਲਬ ਕਿ ਜਪਨੂਰ ਵੀ ਬਹੁਤ ਤੰਗ ਜਿਹੀ ਹੋਈ ਆਪਣਾ ਹੈ ਨਾ। ਤੇ ਅਸੀਂ ਫਿਰ ਕੱਲ੍ਹ ਸ਼ਾਮੀ ਜਾ ਕੇ ਵੀਰ ਜੀ ਆਏ 6-7 ਵਜੇ ਨਾਲ, ਤੇ ਉਹਨਾਂ ਨੇ ਆ ਕੇ ਉਦੋਂ ਵਾਈਫਾਈ ਚੇਂਜ ਸਹੀ ਕੀਤਾ ਜਾ ਕੇ। ਕਿੰਨਿਆਂ ਦਾ ਹੀ ਖਰਾਬ ਹੋ ਗਿਆ ਸੀ। ਸਭ ਤੋਂ ਪਹਿਲੇ ਸਾਡੇ ਵਾਈਫਾਈ ਲੱਗਿਆ ਸੀ, ਉਸ ਤੋਂ ਬਾਅਦ ਹੌਲੀ ਹੌਲੀ ਕਰਦੇ ਕਰਦੇ ਸਾਰਿਆਂ ਦੇ ਲੱਗ ਗਿਆ। ਹਾਂਜੀ ਪੁੱਤ, ਬੋਲੋ ਜੀ।
ਉਹ ਕਹਿੰਦੀ ਪਾਪਾ ਜੀ ਦੀ ਵੀਡੀਓ ਨਹੀਂ ਬਣਾਉਂਦੇ ਗੇ, ਕਹਿੰਦੀ ਪਾਪਾ ਜੀ ਕੰਮ ਕਰੀ ਜਾਂਦੇ, ਤੁਸੀਂ ਵਿਹਲੇ ਆ।
ਅਸੀਂ ਵਿਹਲੇ ਨਹੀਂ ਹੈਗੇ। ਜੇ ਤੁਸੀਂ ਫਲੀਆਂ ਕੱਟ ਰਹੇ ਹੋ ਤਾਂ ਫਲੀਆਂ ਬਣਾਉਣੀਆਂ ਮੈਂ ਹੀ। ਅਜੇ ਭਾਂਡੇ ਪਏ ਮੇਰੇ ਬਣਾਉਣੇ। ਤੁਸੀਂ ਫੋਨ 'ਚ ਕੀ ਦੇਖਦੇ ਹੋ? ਫੋਨ 'ਚ ਕੀ ਦੇਖਦੇ ਹੋ? ਮੋਟੇ ਰਾਤ ਦੇਖਿਆ ਉਹਨਾਂ ਨੂੰ ਕਿਵੇਂ ਫੋਨ ਮੰਗਦੀ ਹੁਣ ਸਪੈਸ਼ਲ। ਜੇ ਹੁਣ ਉਹ ਪਤਾ ਕੀ ਹੋ ਗਿਆ, ਜੇ ਇਹਨੂੰ ਟਿਕਾ ਕੇ ਬਹਿਣਾ ਨਾ, ਆਪਣੇ ਆਪ ਇਹਨੇ ਟਿਕ ਕੇ ਬਹਿਣਾ ਤੇ ਇਹਨੂੰ ਫੋਨ ਚਾਹੀਦਾ ਬਈ।
ਹਾਂ।
ਐਵੇਂ ਕਹਿੰਦੀ ਹੈ।
ਇਹ ਗੰਦੀ ਆਦਤ।
ਤੇ ਇਹ ਗੰਦੀ ਆਦਤ ਹੈ ਜਪਨੂਰ, ਤੇ ਪਾਣੀ ਨਹੀਂ ਹੈ, ਠੀਕ ਹੈ ਨਾ ਜਪਨੂਰ? ਗੰਦੀ ਆਦਤ ਨਹੀਂ ਪਾਣੀ ਫੋਨ ਦੀ, ਨਹੀਂ ਤਾਂ ਕੁੱਟ ਪੈਣੀ। ਹੈਂ? ਸਬਜ਼ੀ ਵਾਲੇ? ਕੀ ਲੈਣਾ? ਸਪੀਕਰ ਹੈ, ਸਪੀਕਰ ਤੇ ਥੋੜਾ ਹੁੰਦੇ।
ਬਬਲੀ ਵਧੀਆ ਨਾ, ਨੈਚੁਰਲ ਆਵਾਜ਼।
ਨੈਚੁਰਲ ਹੈ ਤਾਂ ਵਧੀਆ ਤਾਂ ਹੀ ਰਹਿੰਦਾ। ਮੈਂ ਦੇਖ ਕੇ ਆਉਂਦੀ ਹਾਂ। ਬਾਕੀ ਤੁਸੀਂ ਦੱਸਿਓ ਤੁਹਾਡੇ ਕਿੱਥੇ ਕਿੱਥੇ ਹਨੇਰੀ ਤੂਫਾਨ ਆਏ ਆ, ਕਿਉਂਕਿ ਬਾਰਿਸ਼ ਬਹੁਤ ਆਈ ਉਦਣ, ਤੂਫਾਨ ਬਹੁਤ ਆਇਆ ਤੇ ਮੈਂ ਵੀ ਸਫਾਈਆਂ ਕਰਕੇ ਹਟੀ ਸੀ। ਕੋਈ ਨਹੀਂ ਆ ਰਿਹਾ, ਧੁੱਪ ਹੀ ਹੈ ਨਿਰੀ। ਚਲੋ ਅੰਦਰ ਚੱਪੂ, ਅਜੇ ਕੋਈ ਨਹੀਂ ਆ ਰਿਹਾ, ਅਜੇ ਧੁੱਪ ਬਹੁਤ ਹੈ, ਚਲੋ ਅੰਦਰ। ਤਾਂ ਗਰਮੀ। ਚਲੋ, ਸਫਾਈਆਂ ਸਫੂਈਆਂ ਕਰਕੇ ਹਟੇ ਸੀ ਤੇ ਅਸੀਂ ਜਾਣਾ ਹੈ ਉੱਥੇ ਮਾਰਕੀਟ ਨਹੀਂ, ਜੇ ਸਾਨੂੰ ਨੇੜੇ ਤੋਂ ਫੁੱਲੇ ਵਾਲੇ ਤੋਂ ਜਿਹੜਾ ਸਮਾਨ ਲੈਣ ਜਾਣਾ, ਜੇ ਉਹ ਮਿਲ ਗਿਆ ਤੇ ਠੀਕ ਹੈ, ਨਹੀਂ ਤੇ ਸਾਨੂੰ ਅੱਗੇ ਬਾਘੇ ਪੁਰਾਣੇ ਹੀ ਜਾਣਾ ਪਏਗਾ। ਉਸ ਦਿਨ ਜਿੱਥੇ ਅਸੀਂ ਕੰਮ ਇੱਕ ਗਏ ਸੀ, ਉਹ ਕੀ ਸੀ, ਉਹ ਤੁਹਾਨੂੰ ਅਸੀਂ ਜ਼ਰੂਰ ਜਲਦੀ ਹੀ ਦੱਸਾਂਗੇ ਕੀ ਕਰਨ ਜਾ ਰਹੇ ਆ। ਸ਼ਾਇਦ ਅਗਲੇ ਮਹੀਨੇ ਦੀ ਸਟਾਰਟਿੰਗ ਤੋਂ ਹੀ ਹੈਗਾ ਏ ਜਿਹੜਾ ਕੰਮ ਅਸੀਂ ਕਰਨਾ ਚਾਹ ਰਹੇ ਹਾਂ, ਹੈ ਨਾ। ਸਾਨੂੰ ਉਹ ਵੀ ਕਿਸੇ ਨੇ ਦੱਸਿਆ, ਤਾਂ ਕਰਕੇ ਉਹਨਾਂ ਨੇ ਉਹ ਚੀਜ਼ ਦੱਸੀ ਹੈ ਕਿ ਤਾਂ ਕਿ ਹੋਰ ਭੈਣ ਭਰਾ ਜੁੜ ਸਕਣ। ਤੇ ਤੁਸੀਂ ਐਵੇਂ ਹੀ ਦੇਖਦੇ ਰਹੋ ਵਲੋਗ, ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ ਤਾਂ ਕਿ ਤੁਹਾਨੂੰ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਪਹੁੰਚਿਆ ਕਰੇ। ਤੇ ਆਪਣਾ ਰੋਜ਼ ਦੀ ਵੀਡੀਓ ਜੇ ਤੁਸੀਂ ਦੇਖੋ ਕਰੋਗੇ ਨਾ, ਤੇ ਤੁਹਾਨੂੰ ਨੋਟੀਫਿਕੇਸ਼ਨ ਆਪੇ ਹੀ ਪਹੁੰਚ ਜੇ ਕਰੇ, ਸਬਸਕ੍ਰਾਈਬ ਕਰਨ ਦੀ ਦੇਰ ਹੈ। ਤੇ ਬਾਕੀ ਤੁਹਾਡੇ ਭਾਜੀ, ਅਸੀਂ ਪਹਿਲੇ ਹੀ ਸਬਜ਼ੀ ਸੁਬਜ਼ੀ ਦੀ ਤਿਆਰੀ ਕਰਕੇ ਜਾਵਾਂਗੇ, ਆ ਚਾਹੇ ਬਣਾ ਕੇ, ਆ ਕੇ ਬਣਾ ਲਈਏ, ਕਿਉਂਕਿ ਫਿਰ ਆ ਕੇ ਕੱਟਣੀ ਬੜੀ ਮੁਸ਼ਕਿਲ ਹੋ ਜਾਂਦੀ ਹੈ ਨਾ ਮੋਟੇ।
ਖਾਸ ਕਰਕੇ।
ਖਾਸ ਕਰ ਤੁਹਾਡੇ ਭਾਜੀ ਨੂੰ, ਹੈ ਨਾ? ਕੀ ਕਹਿ ਰਹੇ?
ਫਲੀਆਂ, ਹਾਂ, ਨਿੱਕੀ ਨਿੱਕੀ ਬਰੀਕ ਸਬਜ਼ੀ ਕੱਟਣੀ ਤੇ ਵੈਸੇ ਹੀ ਬੜੀ ਔਖੀ ਜਿਹੀ ਹੁੰਦੀ ਹੈ।
ਇਹ ਜਿਉਂ ਮਾਤਾ ਮਰ ਗਈ, ਜਾਣੀ ਕਿ ਵੀ ਤੂੰ ਤਾਂ ਚੱਲ ਹੁਣ ਆਈ ਹੈ 3 ਕੁ ਸਾਲਾਂ ਦੀ।
ਟਾਈਮ ਲੈਂਦੀ ਹੈ ਕੱਟਣ 'ਚ। ਤੇ ਮੈਂ ਤੇ ਇਹਦਾ ਨਾਮ ਹੀ ਨਹੀਂ ਸੁਣਿਆ।
ਇਹ ਚੀਜ਼ਾਂ ਬਰੀਕ ਛੋਲੀਆ ਹੋਇਆ, ਮਟਰ ਹੋਏ, ਇਹ ਚ ਫਲੀਆਂ ਹੋਈਆਂ, ਇਹ ਮੇਰੇ ਹਿੱਸੇ ਹੀ ਆਈਆਂ ਕੱਟਣੀਆਂ, ਕੱਢਣੇ।
ਹਾਂ, ਐਵੇਂ ਹੀ ਹੁੰਦਾ ਮੋਟੇ।
ਨਹੀਂ, ਕੁੜੀਆਂ ਨੂੰ ਵੀ ਕਰਨਾ ਚਾਹੀਦਾ ਕੰਮ।
ਆਹੋ, ਕਰਨਾ ਚਾਹੀਦਾ। ਕਿਉਂ ਮੈਂ ਕੱਟਦੀ ਨਹੀਂ? ਮੈਂ ਮਟਰ ਕੱਢ ਲੈਂਦੀ ਹਾਂ, ਮੈਂ ਫਲੀਆਂ ਵੀ ਕੱਟ ਲੈਂਦੀ ਹਾਂ।
ਤੈਨੂੰ ਨਹੀਂ ਮੈਂ ਕਹਿੰਦਾ ਗਾ, ਮੈਂ ਤੈਨੂੰ ਇਹ ਨਹੀਂ ਕਿਹਾ।
ਉਹ ਤੇ ਮੈਂ ਤਾਂ ਤੁਹਾਡੇ ਤੋਂ ਕਰਾਨੀ ਆ, ਜਿਵੇਂ ਤੁਸੀਂ ਇੱਥੇ ਚੱਲ ਅੰਦਰ ਘਰੇ ਬੈਠੇ ਬੰਦਾ ਕਰ ਹੀ ਲੈਂਦਾ ਕੰਮ, ਵਿਹਲੇ ਵੀ ਨਹੀਂ ਸਾਰਾ ਦਿਨ ਬੈਠਾ ਜਾਂਦਾ, ਫੋਨ ਚਲਾਈ ਜਾਂਦਾ।
ਇੱਧਰ ਆ, ਦਿਖਾ ਕੇ ਵੇਖ।
ਜੱਪੂ ਰੁਕ ਜਾ ਪੁੱਤ। ਕੱਕੜੀ ਮੈਨੂੰ ਤਾਂ ਨਹੀਂ ਚੰਗੀ ਲੱਗਦੀ ਕਿਉਂਕਿ ਇਹ ਉਹ ਹੁੰਦੀ ਹੈ।
ਫੋਕੀ।
ਪਰਸ ਲੈ ਕੇ ਚੱਲੀ ਜੇ। ਲਓ।
ਮੇਦਾ ਸੈੱਟ ਰਹਿੰਦਾ ਮੇਦਾ ਨਾ।
ਹੁਣ ਚੱਲੋ ਛੇਤੀ ਮੋਟੇ, ਲੇਟ ਹੋ ਜਾਂਗੇ ਫਿਰ ਐਵੇਂ ਹੀ।
ਲੈ ਖਾ ਲਾ।
ਮੈਂ ਨਹੀਂ ਖਾਣੀ ਖੁਣੀ, ਮੈਨੂੰ ਤਾਂ ਅਜੀਬ ਜਿਹਾ ਲੱਗਦਾ।
ਮੈਨੂੰ ਖਾ ਲੈਂਦੇ ਫਿਰ, ਮੈਨੂੰ ਭੁੱਖ ਲੱਗੀ
ਮੈਨੂੰ ਤਾਂ ਇਹ ਐਵੇਂ ਲੱਗਦਾ ਜਿਵੇਂ ਖਰਬੂਜੇ ਹੁੰਦੇ ਨੇ। ਤੇ ਅਸੀਂ ਮਾਰਕੀਟ ਸਮਾਨ ਲੈਣ ਜਦੋਂ ਵੀ ਜਾਓ ਨਾ, ਕਦੀ ਨਾ ਕੁਛ ਨਾ ਕੁਛ ਪੂਰਾ ਸਮਾਨ ਆਉਂਦਾ ਹੀ ਨਹੀਂ, ਕਿਉਂਕਿ ਇੱਕ ਤਾਂ ਵੈਸੇ ਵੀ ਆਪਾਂ ਜਾਂਦੇ ਲੇਟ ਆ, 6, 6:30 ਵਜੇ ਨਾਲ ਨਿਕਲਦੇ ਹਾਂ। ਅੱਜ ਵੀ ਧੁੱਪ ਜ਼ਿਆਦਾ ਹੀ ਹੈ ਹਜੇ ਵੀ, ਤੇ ਟਾਈਮ ਹੋਇਆ 5:45 ਹੋ ਗਏ ਨੇ, 5:45 ਹੋ ਗਏ ਆ। ਤੇ ਉਹਦੇ ਕਰਕੇ ਹੁਣ ਸਾਨੂੰ ਹੈ ਕਿ ਹੁਣ ਨਿਕਲਦੇ ਨਿਕਲਦੇ ਵੀ 6 ਵੱਜ ਜਾਣੇ ਆ। ਤੇ ਜੇ ਇੱਥੋਂ ਮਿਲ ਗਿਆ, ਨੇੜੇ ਸਮਾਨ ਮਿਲ ਗਿਆ ਤੇ ਠੀਕ ਹੈ, ਨਹੀਂ ਤੇ ਸਾਨੂੰ ਅੱਗੇ ਜਾਣਾ ਪਊਗਾ। ਜਪਨੂਰ, ਪਰਸ ਨਾ ਖੋਲੋ ਪੁੱਤ ਤੁਸੀਂ। ਚਲੋ ਚੱਪਲ ਪਾਓ ਆਪਣੀ, ਕਿ ਸੈਂਡਲ ਪਾਣੇ ਆ? ਜੱਪੂ, ਸੈਂਡਲ ਪਾਣੇ ਕਿ ਉਹ ਪਾਣੇ ਚੱਪਲ? ਦੁੱਧ ਕਿੱਥੇ ਪਾਪਾ ਜੀ? ਉਹ ਕੀ? ਚੱਲ ਪੁੱਤ ਫਿਰ ਚਲੋ। ਬਾਜ਼ਾਰ ਜਾਣਾ, ਕਿੰਨੀ ਦੇਰ ਲਾਓਗੇ?
ਹੂੰ ਮਟੋ ਬਾਹਰ ਦੋ ਫੜਨ ਰਹਿ ਗਿਆ।
ਤੇ ਜਾਂਦੇ ਜਾਂਦੇ ਵੀ।
ਮੇਰੀ ਗੱਲ ਸੁਣ।
ਹਾਂ।
ਆਹ ਫਲੀਆਂ ਥੋੜੀਆਂ ਨਾ ਹੋਣਗੀਆਂ।
ਨਹੀਂ ਨਹੀਂ, ਆਲੂ ਵੀ ਪੈਣੇ ਆ ਫਲੀਆਂ 'ਚ। ਅਸੀਂ ਚੱਲੀਏ ਬਸ।
ਵੈਸੇ ਆਲੂ ਉਹਨਾਂ 'ਚ ਪੈਂਦੇ ਤਾਂ ਨਹੀਂ।
ਕਿਉਂ ਨਹੀਂ ਪੈਂਦੇ? ਅੱਧਾ ਇੱਕ ਅੱਧਾ ਪਾ ਲਿਓ।
ਹੂੰ।
ਆਹ ਕੀ ਕੀਤਾ ਪੁੱਤ? ਆਹ ਕੀ ਕੀਤਾ ਤੁਸੀਂ? ਨਿੱਪਲ ਨੂੰ ਐ ਤੁਸੀਂ ਐਵੇਂ ਕਿਉਂ ਕਰਦੇ ਹੋ? ਦੁੱਧੂ ਪੀ ਲਓ, ਤਾਂ ਹੀ ਲੈ ਕੇ ਜਾਵਾਂਗੀ ਮੈਂ।
ਲਵਾਰੇ ਦੀ ਜਿਹੜੀ ਫਲੀ ਆ। ਹੋਰ ਹੈ ਨਹੀਂਗਾ।
ਨਿੱਪਲ ਹੈਗੇ ਨੇ ਮੈਨੂੰ ਐ ਨਾ
ਕਾਟੋ ਜਿਹੇ ਨਿੱਪਲ ਖਾ ਗਈ ਸਾਰਾ।
ਇਹਦੀ ਬੋਤਲ ਨਾ ਲੈ ਕੇ ਆਵਾਂ ਬਾਹਰ ਅੰਦਰ ਵਾਸਤੇ, ਉਹ ਰੱਖਾਂ ਘਰੇ, ਐ ਰੱਖਾਂ।
ਹੂੰ, ਬੋਤਲਾਂ ਲਿਆ ਲਿਆ ਇਕੱਠੀਆਂ ਕਰੀ ਜਾਓ।
ਉਹ ਕੱਚ ਦੀ ਵੀ ਨਹੀਂ ਲੈ ਸਕਦੀ ਨਾ, ਕੱਚ ਦੀ ਵਾਲੀ ਚ ਨਾ ਇਹਨੂੰ ਤਰੇੜ ਆ ਗਈ ਹੋਈ ਹੈ, ਉਹਦਾ ਡਰ ਰਹਿੰਦਾ।
ਕੱਚ ਦੀ ਆਉਣ ਜਾਣ ਵਾਸਤੇ ਰੱਖ ਲੈਣਾ, ਆਉਣ ਜਾਣ ਵਾਸਤੇ ਦਾ ਹੱਥ ਜੀ ਪਿਆਉਣਾ ਹੈਗਾ, ਊਂ ਲਈ ਫਿਰਦੀ ਰਹਿੰਦੀ ਹੈ। ਮੱਦੋ ਜੀ ਇੱਥੇ ਬਹਿ ਗਈ ਹੁਣ।
ਐ ਤੇ ਘਰ ਰੱਖਣੀ ਆ, ਉਹਦੇ ਚ ਬਾਹਰ ਅੰਦਰ ਦੁੱਧ ਨਾ ਉਹ ਪਾ।
ਹੈਂ?
ਕਿਵੇਂ?
ਇਹਨੂੰ ਕਹਿੰਦਾ ਮੱਦੋ ਜੀ ਕਿ ਐਂ ਬਹਿ ਗਈ ਹੁਣ। ਹੈਂ?
ਚਲੋ ਚੱਪਲ ਪਾਓ। ਮੈਂ ਕਿਹਾ ਪਰਸ ਕੀ ਕਰਨਾ ਇੱਥੇ ਲੈ ਲੈਂਦੀ ਬਸ, ਇਹ ਵਾਲਾ ਪਰਸ।
ਤਾਂ ਮੈਂ ਹੈਂ ਤਣੀ ਇਹ ਖਿੱਚੀ ਫਿਰਦੀ, ਇਹ ਤੇ ਕੋਈ ਸੀਗੀ।
ਹੋਰ
ਲਓ ਜੀ, ਆਪਣੀ ਬਾਈਕ ਤੇ ਪਿਆ ਤੌਲੀਆ ਤਾਲੀਆ ਲਾਉਂਦੇ ਆਪਾਂ ਤੇ ਐਨਕ ਲਾਉਂਦੇ ਆ। ਐਨਕ ਮੈਂ ਉਹ ਉੱਥੇ ਨਾ ਵੀਲ ਚੇਅਰ ਦੇ ਉੱਤੇ ਟੀ-ਸ਼ਰਟ ਦੇ ਵਿੱਚ ਲੁਕੋ ਕੇ ਰੱਖੀ ਸੀ, ਕਿਉਂਕਿ ਇਹ ਸ਼ੈਤਾਨ ਬੰਦੇ ਨੇ ਮੇਰੀ ਐਨਕ ਦੀ ਡੰਡੀ ਭੰਨਤੀ ਸੀਗੀ। ਭੰਨੀ ਸੀ ਨਾ, ਡੰਡੀ ਤੋੜਤੀ ਸੀ ਨਾ। ਐ ਸੱਚਾ ਸੁੱਚਾ ਬੰਦਾ ਇਹ, ਸੱਚਾ ਸੁੱਚਾ ਇਨਸਾਨ ਹੈ, ਸੱਚਾਈ ਦੀ ਮਿਸਾਲ ਬਣਨਾ ਇਹਨੇ ਇੱਕ ਦਿਨ ਤੇ ਸੱਚ ਬੋਲ ਦਿੰਦਾ। ਬਹੁਤ ਵਧੀਆ ਬੱਚਾ ਬਣਨਾ ਨਾ ਤੂੰ।
ਦੁੱਧ ਪੀਣਾ? ਦੁੱਧ ਨਹੀਂ ਪੀਣਾ।
ਨਹੀਂ ਪੀਣਾ। ਕੱਲ ਨੂੰ ਕਰਾਈ ਨਹੀਂ ਲਿਆਵਾਂ
ਕਿੱਥੇ? ਨਹੀਂ, ਰੁਕ ਜਾਓ ਅਜੇ, ਬਾਈ ਕਰਾ ਲਾਂਗੇ ਸਰਵਿਸ।
ਬੋਰਾ ਚੈੱਕ ਕਰਨਾ ਪਊ, ਮੁੜ ਕੇ ਰੁਕ ਜਾ ਰੁਕ ਜਾ, ਸੀਲ ਜਾਣਾ ਕਰਾ 7000 ਲੱਗੂਗਾ, ਸੀਲ ਹੋ ਗਿਆ ਕਿਤੇ ਜੇ
ਮੁਗਲੈਲ ਚੈੱਕ ਕਰਾਉਣਾ। ਚੱਪਲ ਪਾ ਜਪਨੂਰ, ਜੱਪੂ।
500 500 600 ਸਰਦਾ ਗਾ ਕਿੱਥੇ 7000
ਹਾਂ ਹਾਂ,
ਜਾਮ ਹੋ ਜਾਣਾ ਇਹਨੇ ਜਮੀ।
ਜੱਪੂ, ਉਹ ਨਿਕਲ ਗਈ ਉਵੇਂ ਹੀ। ਪੱਪਲ ਜੀ ਪਾਓ
ਭਾਈ ਨਾ ਰਹਿਣਾ ਕਿ ਉਹ ਮੁੰਡਾ ਆਇਆ
ਬਾਈਕ ਤੇ।
ਉਹ ਹੋਰ ਆ, ਪਤਾ ਨਹੀਂ ਕਿਹੜੇ ਕੋਲੋਂ ਸਾਈਕਲ ਜਿਹਾ ਕੱਢ ਲਿਆ। ਇਹ ਕਾਹ ਨਾ ਕਾਹ ਚੀਜ਼ ਨਾਲ ਪੰਗੇ ਲਈ ਜਾਣੇ ਆ।
ਤੇ ਉਹਨੇ ਤਾਂ ਲੈਣੇ ਹੀ ਆ ਪੰਗੇ।
ਇਹਨੂੰ ਐ ਨਹੀਂ ਪਤਾ ਡਿੱਗੂਗੀ ਮੈਂ,
ਹੈਂ?
ਇਹਨੂੰ ਇਹਨਾਂ ਨਹੀਂ ਪਤਾ ਡਿੱਗੂਗੀ ਮੈਂ। ਕੀ ਆ ਅੱਖਾਂ ਢੱਕ ਲਾ ਕਹੂਗੀ, ਜਦੋਂ ਕੋਈ ਚੀਜ਼ ਲੰਘ ਜੂ ਹੱਥ ਨਾਲ ਅੱਖਾਂ ਢਕਾ ਲੈਂਦੀ ਮੈਥੋਂ ਤਾਂ ਇੱਕ। ਹੁਣ ਕੈਂਪਰ ਵੇਖ ਰਹੀ ਆ, ਜਾਫੂ ਬੱਠਲ ਵੇਖ ਰਿਹਾ ਹਨਾ। ਅਸੀਂ ਖੜੇ ਜੀ ਬਾਘੇ ਪੁਰਾਣੇ। ਇਹ ਦੁਕਾਨ ਹੈਗੀ ਆ ਬਾਬੇ ਦੀ ਹੱਟੀ। ਇਹਨਾਂ ਦਾ ਰੇਟ ਸਹੀ ਹੁੰਦਾ, ਕਿਉਂਕਿ ਅੱਗੇ ਅਸੀਂ ਨਾ ਬੋਤਲ ਲੈ ਕੇ ਗਏ ਸੀਗੇ ਗਰਮ ਦੁੱਧ ਪਾਉਣ ਵਾਸਤੇ ਜੱਪੂ ਵਾਸਤੇ, ਤੇ ਨਾਲ ਦੀ ਦੁਕਾਨ 'ਤੇ ਸਾਨੂੰ ਦਿੱਤਾ ਦੱਸਦੇ ਸੀਗੇ ਉਹੀ ਬੋਤਲ 1100 ਦੀ ਦੱਸੀ ਸੀ ਗਣੀ। ਇੱਥੋਂ ਅਸੀਂ ਲੈ ਕੇ ਗਏ ਸੀਗੇ 550 ਕਿ 600 ਦੀ, ਯਾਨੀ ਕਿ ਰੇਟ ਸਹੀ ਹੁੰਦਾ ਬਾਈ ਦਾ ਇਹਦਾ। ਤੇ ਜੇ ਕਿਸੇ ਨੇ ਬਾਘੇ ਪੁਰਾਣੇ ਰਹਿੰਦਾ ਜਾਂ ਨੇੜੇ ਤੇੜੇ ਕੋਈ ਵੀ ਆਏ, ਬਾਬੇ ਦੀ ਹੱਟੀ 'ਤੇ ਆਓ। ਇਹ ਹੈਗੀ ਆ ਦੁਕਾਨ ਨਿਹਾਲ ਸਿੰਘ ਵਾਲਾ ਰੋਡ, ਬਾਘਾ ਪੁਰਾਣਾ।
ਰੈੱਡ ਕਲਰ ਲੈਣਾ।
ਹਾਂ ਲੈ ਲਓ।
ਨਾ ਪੁੱਤ।
ਨਾਲ ਦੀ ਨਾਲ ਆਪਾਂ ਬਾਈ ਦੀ ਪ੍ਰਮੋਸ਼ਨ ਕਰ ਦਿੰਦੇ।
ਤੁਸੀਂ ਹੋਰ ਦੁਕਾਨ ਤੇ ਆ ਕੇ ਕਰ।
ਜੱਪੂ ਕੀ ਖਾਣਾ? ਆਲੂ ਬੁਖਾਰਾ ਖਾਂਦਾ ਹਨਾ। ਜੱਪੂ ਨੇ ਰਾਸਤੇ 'ਚ ਨਾ ਸੜਕ ਤੇ ਚੱਪਲ ਛੱਡਤੀ। ਰਮਨ ਵੀ ਇੱਕ ਝਾਕ 'ਚ ਬੈਠੀ ਆ।
ਪਤਾ ਕੀ ਸੀ, ਅਸੀਂ ਜਿਹੜੀ ਚੀਜ਼ ਲੈਣੀ ਸੀ ਨਾ, ਉਹ ਉੱਥੋਂ ਦੀ ਪਹਿਲੇ ਵੇਖਿਆ, ਨੇੜੇ ਤੋਂ ਮਿਲੀ ਨਹੀਂ। ਫਿਰ ਅਸੀਂ ਬਾਜ਼ਾਰ 'ਚ ਹੀ ਆ ਗਏ ਤੇ ਬਿਨਾਂ ਜਪਨੂਰ ਦੇ ਦੁੱਧ ਤੋਂ ਦੁੱਧ ਲਿਆਂਦਾ ਨਹੀਂ ਤੇ ਜਪਨੂਰ ਦੁੱਧ ਮੰਗੀ ਜਾਂਦਾ।
ਹੂੰ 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 ਜੱਪ ਨੂੰ ਫਿਰ ਆਲੂ ਬੁਖਾਰਾ ਖਵਾ ਕੇ ਆ ਗਿਆ ਵੀ। ਹਾਂ ਮੋਟੋ, ਮੇਰਾ ਇਰਾਦਾ ਇੱਥੇ ਟੰਗਣ ਦਾ।
ਓਏ ਜਪੂ, ਉਹ ਲੈ
ਲੈ ਫੜ,
ਆ ਲੈ, ਆ ਲੈ ਨੈਪਕਿਨ। ਐ ਸਿੱਧੀ ਕਰਨੀ ਪਏਗੀ ਵੀਡੀਓ, ਟੇਢੀ ਬਣ ਗਈ।
ਹੱਥ ਸਾਫ਼ ਕਰ ਲਓ। ਅਸੀਂ ਗਏ ਸੀਗੇ ਫੂਲੇ ਵਾਲੇ। ਫੂਲੇ ਵਾਲੇ ਦਾ ਭਾਈ ਵਾਟਰ ਕੂਲਰ ਰਮਨ ਨੂੰ ਪਸੰਦ ਨਹੀਂ ਆਇਆ, ਉਹ ਵੀ ਮਹਿੰਗਾ ਦਿੰਦੇ ਸੀਗੇ। ਤੇ ਫੇਰ ਰਮਨ ਦਾ ਚਤਰ ਦਿਮਾਗ ਕੰਮ ਕੀਤਾ। ਰਮਨ ਕਹਿੰਦੀ ਆਪਾਂ ਬਾਘੇ ਵਾਲੇ ਚੱਲਦੇ ਆ। ਤੇ ਬਾਘੇ ਪੁਰਾਣੇ ਚੱਲ ਫਲ ਫੁਲ ਵੀ ਖਤਮ ਹੋਇਆ ਪਿਆ ਸੀਗਾ। ਰਮਨ ਨੂੰ ਅੰਬ ਬਹੁਤ ਪਸੰਦ ਆ, ਚੱਲ ਮੈਂ ਤਾਂ ਨਹੀਂ ਖਾਂਦਾ ਹੈਗਾ। ਤੇ ਫਿਰ ਅੰਬ ਲਏ, ਮੈਂ ਆਪਦੇ ਵਾਸਤੇ ਲਿਆ ਕੁਛ ਨਾ ਕੁਛ। ਖੇਡ ਖੂਡ ਲਿਆ ਕਰੋ, ਬਸ ਐਂ ਫਿਰਦੇ ਰਿਹਾ ਕਰੋ। ਆਰਚੀ ਆਰਚੀ ਓ ਹਾਂ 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 ਹਾਂ, ਦੁੱਧ ਦਾ ਫਿਕਰ ਭਾਲਾ ਕਿਵੇਂ ਆ। ਤੇ ਹੁਣ ਅਸੀਂ ਪਹੁੰਚ ਗਏ ਆ ਪਿੰਡ। ਬਾਜ਼ਾਰ ਹੋ ਗਿਆ ਸ਼ੁਰੂ ਆਪਣਾ। ਇਹ ਹੁਣ ਆਪਾਂ ਗਲੀ ਤੱਕ ਬਣਾਉਣੀ ਹੈ ਵੀਡੀਓ ਬਾਜ਼ਾਰ ਦੀ ਸਾਰੀ ਵੀਡੀਓ। ਹੋਰ ਭਾਈ ਕੀ ਹਾਲ ਆ? ਕਾਕਾ ਜੀ? ਹਾਂ ਵਧੀਆ, ਸਾਫ ਆ ਰਹੀ ਹੈ ਵੀਡੀਓ। ਜੱਪੂ ਇੱਥੇ ਤਾਊ ਬੈਠਾ ਹੋਊਗਾ ਇਹ ਕੰਮ ਤੇ, ਇਹ ਉਹ ਬੈਠਾ। ਬੱਲੇ ਮੇਘਾ ਜੀ। ਲਓ ਜੀ ਆਪਣੀ ਗਲੀ ਆ ਚੁੱਕੇ ਆ। ਹੈਂ ਆਹੋ, ਇਹ ਪਿਓ ਪੁੱਤ ਦੁੱਧ ਲੈਣ ਚੱਲੇ ਆ, ਸ਼ਾਇਦ ਹੁਣ ਮੈਨੂੰ ਵੀ ਕਹਿ ਦੇਣ ਵੀ ਬਾਈ ਤੂੰ ਥੱਕਿਆ ਪਿਆ ਤੇ ਲਿਆਉਂਦੇ ਅਸੀਂ। ਆਨੇ ਕੱਢਦਾ ਮੇਰਾ ਹਾਲ ਆ। ਇੰਨਾ ਕਬੀਲਦਾਰ ਆ ਬਾਊ, ਜੇ ਵੇਖਦਾ ਕੈਨੇਡਾ 'ਚ ਖੜਾ ਬੈਠਾ ਤਾਂ ਦੇਖ ਸਾਡਾ ਅਸੀਂ ਸਟਰਗਲ ਕਿੰਨਾ ਕਰਦੇ ਆ। ਕੱਲ ਅਸੀਂ ਭਰ ਕੇ ਲਿਆਏ ਆ ਬਾਈ, ਦਿਖਾਵਾਂਗੇ ਉਹ ਵੀ ਤੈਨੂੰ ਵੀ ਕਿੰਨਾ ਅਸੀਂ ਪਾਣੀ ਲਿਆਉਂਦੇ ਆ।
ਉਧਰੋਂ ਦੀ। ਪਾਪਾ ਨਾਲ ਜਾਣਾ ਜੀ।
ਹੁਣ ਤਾਂ ਦੁੱਧ ਪੀਣਾ ਨੇ।
ਦੁੱਧ ਲੈਣ ਲੈ ਕੇ ਜਾਵੜਾ ਨਾਲ।
ਆਏ ਮੇਰੇ ਗੋਡੇ ਆਕੜ ਗਏ।
ਜਾ ਜਾਵੜਾ ਪਾਪਾ ਨਾਲ ਦੁੱਧ ਲੈ ਜਾ ਬਹਿ ਜਾ। ਨਿਆਣੀ।
ਆ ਲੈ ਜਾ, ਮੈਨੂੰ ਪਾਣੀ ਦਾ ਅਗਲਾ ਲਿਆ। ਹੈਂ, ਚੱਲਦੇ।
ਕਢਾ ਛੱਡ ਦੇ ਬੋਲਟ ਅੰਦਰ।
ਉਹ ਜਾਂਦੀ ਆ ਤਾਂ ਜੱਪਦਾ। ਆਏ ਚੱਲ ਚੱਲ ਗਏ। ਚੱਲ ਉਤਰ। ਬਾਈ ਨੂੰ ਸਤਿ ਸ੍ਰੀ ਅਕਾਲ ਕਰ, ਜਿਹੜੇ ਨੇ ਉਹਦੇ ਤੇਰੇ ਨਾਲ ਬਾਹਰੋਂ ਜਸਵਿੰਦਰ ਨੇ ਗੱਲ ਕੀਤੀ ਸੀਗੀ, ਕੈਨੇਡਾ ਜਾਓ ਬਾਈ, ਉਹ ਤੈਨੂੰ ਯਾਦ ਕਰਦਾ ਸੀਗਾ, ਉਹ ਕਹਿੰਦਾ ਬੰਦਾ ਕੌਣ ਆ ਉਹ।
ਇਹ ਆ ਸਾਡੇ ਪਿੰਡਾਂ ਦੀ ਜ਼ਿੰਦਗੀ।
ਸਤਿ ਸ੍ਰੀ ਅਕਾਲ ਕਰ ਬਾਈ ਨੂੰ, ਕਹਿ ਬਾਈ ਸਤਿ ਸ੍ਰੀ ਅਕਾਲ। ਹਾਂ ਲੈ ਬਈ ਬਾਈ ਜਸਵਿੰਦਰ ਤੈਨੂੰ ਸਤਿ ਸ੍ਰੀ ਅਕਾਲ ਬੁਲਾ ਰਿਹਾ ਗਾ, ਠੀਕ ਹੈ। ਯਾਦ ਕੀਤਾ ਸੀਗਾ ਉਹਦੇ ਆ ਗਿਆ ਇਹ। ਹੁਣ ਇਹਦਾ ਦੁੱਧ ਅਸੀਂ ਲੈਣ ਚੱਲੇ ਆ, ਠੀਕ ਆ। ਤੂੰ ਕੇਲੇ ਕੂਲੇ ਖਾ ਘਰੇ ਜਾ ਕੇ, ਡੈਡੀ ਕੇਲੇ ਲੈ ਕੇ ਆਇਆ ਨਾ? ਠੀਕ ਆ, ਖਾ ਗਏ, ਅਸੀਂ ਆਉਂਦੇ ਹਾਂ ਖਾਣ। ਠੀਕ
ਪਰ ਕਿੰਨਾ ਦੁੱਧ ਖਰਾਬ ਹੋ ਗਿਆ ਹਨਾ, ਹਨੇਰੀ ਤੂਫਾਨ ਕਰਕੇ ਲਾਈਟ ਨਹੀਂ ਸੀ। ਇੱਕ ਮੈਂ ਫਰਿੱਜ ਵੀ ਡੀਫਰੋਸਟ ਕਰਤੀ ਤੇ ਡੀਫਰੋਸਟ ਮੈਂ ਸਵੇਰੇ ਕੀਤੀ ਸੀ ਤੇ ਸ਼ਾਮੀ ਤੂਫਾਨ ਆ ਗਿਆ ਤੇ ਉਹਦੇ ਕਰਕੇ ਸਾਰਾ ਦੁੱਧ ਖਰਾਬ ਹੋ ਗਿਆ। ਤੇ ਉਹਦਾ ਸੋਚਿਆ ਸੀ ਚੱਲ ਦਹੀਂ ਬਣਾ ਲਈਏ, ਉਹ ਦਹੀਂ ਬਣਾਉਣ ਦੀ ਜਗ੍ਹਾ ਕੁਛ ਹੋਰ ਹੀ ਨਿਕਲ ਗਿਆ। ਹੁਣ ਤੁਹਾਡੇ ਭਾਜੀ ਆਪਣਾ ਤਜਰਬਾ ਕਰੀ ਜਾ ਰਹੇ ਨੇ ਕਿ ਪਨੀਰ ਕੱਢ ਦਾਂਗਾ, ਪਨੀਰ ਨਿੰਬੂ ਪਾ ਕੇ। ਕੀ ਅੰਨੀ ਪਨੀਰ ਨਹੀਂ ਹੁੰਦਾ, ਆ ਦੇਖ ਲਓ।
ਆ ਦੇਖ ਪਨੀਰ ਆ, ਪਨੀਰ ਆ, ਲੱਗਦਾ ਕਿ ਇਹ ਪਨੀਰ ਐ ਹੁੰਦਾ।
ਹਾਂ, ਨਹੀਂ, ਦੇਖ ਲਿਓ, ਮੈਨੂੰ ਨਹੀਂ ਲੱਗ ਰਿਹਾ ਨਾ ਦੇ ਨਿੰਬੂ ਪਾ ਕੇ ਬੜਾ ਸੋਹਣਾ ਨਿਕਲੇਗਾ। ਨਿੰਬੂ ਐਵੇਂ ਥੋੜਾ ਪਏਗਾ। ਨਿੰਬੂ ਤੇ ਜਦੋਂ ਕਾੜਨਾ ਸੀ ਨਾ ਕੋਸਾ ਕਰਕੇ, ਉਹਦੇ ਵਿੱਚ ਪੈਣਾ ਸੀ, ਉਹਨੇ ਫਾੜਨਾ ਸੀ ਹਨਾ, ਤੇ ਤਾਂ ਫਿਰ ਨਿਕਲਣਾ ਸੀ।
ਪਾਣੀ ਪਾ ਕੇ ਹੁਣ ਫਾੜ ਦਿੰਨੇ ਆ, ਪਾਣੀ ਪਾ ਕੇ ਤਾਂ ਮੈਂ ਕਰ ਦਿੰਦਾ।
ਕਿਵੇਂ ਪਤਾ ਨਹੀਂ ਹੁਣ ਕੀ ਹੋਏਗਾ। ਉਹ ਪਤੀਲੇ 'ਚ ਕੱਢੋ ਕੱਢੋ ਤਾਂ ਹੀ ਨਿਕਲੇਗਾ।
ਐਂ ਕਰ, ਐਂ ਕਰ,
ਹਾਂ, ਤੇ ਅਸੀਂ ਆ ਲਿਆਂਦਾ ਕੈਂਪਰ ਹਨਾ।
ਪਨੀਰ ਤਾਂ ਨਿਕਲਣਾ ਕਿਉਂਕਿ ਦਹੀਂ ਪੈ ਗਿਆ।
ਬਾਰ-ਬਾਰ ਬੋਤਲਾਂ ਭਰਨੀਆਂ ਬਹੁਤ ਔਖੀਆਂ ਲੱਗਦੀਆਂ ਸੀ ਹਨਾ ਤੁਹਾਡੇ ਭਾਜੀ ਨੂੰ ਮੈਨੂੰ, ਕਿਉਂਕਿ ਇਹ ਬੋਤਲ ਚੋਂ ਭਰਨਾ ਬੜਾ, ਕਿਉਂਕਿ ਭਾਰੀ ਹੋ ਜਾਂਦੀ ਸੀ ਤੇ ਨੀਚੇ ਕਰਕੇ ਨੀਚੇ ਕੱਢਣਾ ਭਰਨੀ ਪੈਂਦੀ ਸੀ। ਮੈਂ ਕਹਿੰਦੇ ਇੱਕ ਵਾਰੀ ਕੰਮ ਹੀ ਖਤਮ ਕਰ ਦਈਏ ਕੈਂਪਰ ਹੀ ਲਿਆ ਕੇ। ਕੀ ਬੋਲੋ?
ਇਹਦੇ ਵਿੱਚ ਪਾਣੀ ਭਰ, ਨਿੰਬੂ ਦੇ ਮੈਨੂੰ।
ਨਿੰਬੂ ਅੱਧਾ ਪਿਆ, ਅੱਧਾ ਕੁ ਦਵਾਂ ਕਿ ਇੱਕ ਦਵਾਂ?
ਆ ਅੱਧਾ ਵਾਧੂ ਆ।
ਆ ਲਓ। ਰੱਖਾਂ ਸੈਟੀ ਤੇ ਤਾਂ ਪਹਿਲਾਂ ਹੀ ਸਮਾਨ ਪਿਆ ਜਪਨੂਰ ਦਾ। ਮੈਨੂੰ ਆ ਕਿਵੇਂ ਰੱਖਾਂਗੇ ਇੱਥੇ ਸਮਾਨ ਸਾਰਾ? ਸਾਰਾ ਤਾਂ ਕਮਰਾ ਭਰਿਆ ਪਿਆ।
ਜਪਨੂਰ, ਅਸੀਂ ਕੈਂਪਰ ਪਤਾ ਕਿਉਂ ਲਿਆਂਦਾ? ਕੈਂਪਰ ਇਸ ਲਈ ਲਿਆਂਦਾ ਹੈ ਕਿ ਇਹ ਜਿਹੜਾ ਇੱਕ ਤੇ ਚਲੋ ਇਹ ਚੀਜ਼ ਦਾ ਜੱਬ ਖਤਮ ਹੋ ਗਿਆ ਨਾ ਬੋਤਲਾਂ ਭਰਨ ਦਾ, ਕਿਉਂਕਿ ਬੋਤਲ 'ਚ ਪਾਣੀ ਕਿੰਨਾ ਕੁ ਆਉਂਦਾ। ਪਰ ਇੱਕ ਇਹ ਵੀ ਹੈ, ਲੜਾਈ ਬਹੁਤ ਹੁੰਦੀ ਹੈ ਬੋਤਲਾਂ 'ਤੇ, ਤੇ ਤੁਸੀਂ ਸਾਰਿਆਂ ਨੇ ਵੇਖਿਆ ਹੋਣਾ ਕਿ ਬੋਤਲ ਪਾਣੀ ਪੀ ਕੇ ਰੱਖ ਦੇਣਗੇ ਖਾਲੀ, ਪਰ ਬੋਤਲ ਪਾਣੀ ਨਹੀਂ ਭਰ ਕੇ ਰੱਖਣਾ। ਐਸਾ ਕਰਕੇ ਨਾ ਇਸ ਚੀਜ਼ ਤੋਂ ਲੜਾਈ ਹੁੰਦੀ ਸੀ, ਕੋਈ ਕਿਸੇ ਦਾ ਨਾਮ, ਕੋਈ ਕਿਸੇ ਦਾ ਨਾਮ, ਕਿਸੇ ਦਾ ਨਾਮ, ਆਪਣੇ ਤੇ ਕੋਈ ਨਾਮ ਨਹੀਂ ਲੈਂਦਾ। ਜਿਹੜਾ ਭਰਦਾ ਉਹਦਾ ਤਾਂ ਨਾਮ ਹੀ ਨਹੀਂ ਆਉਂਦਾ ਕਦੀ। ਤੇ ਐਸੇ ਕਰਕੇ ਜੱਬ ਹੀ ਮੁਕਾ ਲਿਆ। ਭਾਜੀ ਕਹਿੰਦੇ ਜਿਹੜਾ ਨਹੀਂ, ਹੁਣ ਕਿਹਦੀ ਕੀ ਨਜ਼ਰ 'ਚ ਕਿਹੜਾ ਪਾਣੀ ਨਹੀਂ ਭਰਦਾ ਸੀ, ਕੈਂਪਰ ਰੱਖਿਆ ਜਾਏਗਾ ਅੰਦਰ, ਹੁਣ ਪਤਾ ਲੱਗ ਜਾਏਗਾ ਕਿ ਬੋਤਲਾਂ ਕੌਣ ਭਰਦਾ ਕੌਣ ਨਹੀਂ, ਕਿਉਂਕਿ ਆਪਾਂ ਤੇ ਆਪਣਾ ਕੰਮ ਮੁਕਾ ਤਾ। ਤੇ ਇਹੀ ਸੀ ਸਾਡਾ ਅੱਜ ਦੀ ਵੀਡੀਓ। ਤੇ ਤੁਸੀਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਜਿਵੇਂ ਜਿਵੇਂ ਤੁਸੀਂ ਨਾਲ ਜੁੜੋਗੇ, ਜਿੰਨਾ ਤੁਹਾਡਾ ਸਾਡੇ ਪਿਆਰ ਮਿਲੇਗਾ ਉਸੇ। ਤੇ ਜਿਹੜੀ ਇੱਕ ਅਸੀਂ ਸਰਪ੍ਰਾਈਜ਼ ਰੱਖਿਆ ਹੈ, ਉਹ ਇਹੀ ਹੈ ਕਿ ਅਸੀਂ ਮਹੀਨੇ ਚੜ੍ਹਦੇ 'ਚ ਹੀ ਤੁਹਾਨੂੰ ਪਤਾ ਲੱਗੇਗਾ ਉਸ ਚੀਜ਼ ਦਾ, ਤੇ ਨਵੀਂ ਤੌਰ ਤੋਂ ਵੀਡੀਓ ਦੇਖਣ ਨੂੰ ਮਿਲੂਗੀ, ਤੇ ਥੋੜ੍ਹੀ ਛੋਟੀ ਕਰਕੇ, ਹੈ ਨਾ। ਬਾਕੀ ਤੁਸੀਂ ਦੇਖਣਾ ਨਾ ਭੁੱਲਿਓ। ਬਾਕੀ ਜਿੰਨਾ ਪਿਆਰ ਤੁਸੀਂ ਕਰਦੇ ਹੋ, ਐਵੇਂ ਹੀ ਦਿੰਦੇ ਰਹੋ। ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਸ਼ੇਅਰ ਕਰਨਾ ਤੇ ਬਿਲਕੁਲ ਵੀ ਨਾ ਭੁੱਲਿਆ ਕਰੋ। ਅੱਗੇ ਸ਼ੇਅਰ ਕਰਦੇ ਰਿਹਾ ਕਰੋ ਤੇ ਵੀਡੀਓ ਨੂੰ ਐਂਡ ਤੱਕ ਪੂਰਾ ਵੇਖਿਆ ਕਰੋ, ਐਡ ਸਕਿਪ ਨਾ ਕਰਿਆ ਕਰੋ, ਤਾਂ ਕਿ ਸਾਰਿਆਂ ਤੱਕ ਵੀਡੀਓ ਪਹੁੰਚ ਸਕੇ ਤੇ ਕਿਸੇ ਦੇ ਘਰ ਦੀ ਰੋਟੀ ਵਧੀਆ ਬਣ ਸਕੇ, ਵਧੀਆ ਕੋਈ ਖਾ ਸਕੇ, ਹੈ ਨਾ। ਮੈਂ ਕਹਿੰਦੀ ਹਾਂ, YouTube ਨੇ ਸਭ ਦੀ ਜ਼ਿੰਦਗੀ ਬਦਲਤੀ ਹੈ। ਚੱਲ ਜਿਨ੍ਹਾਂ ਦਾ ਚੈਨਲ ਚੱਲਦਾ ਪਿਆ ਏ, ਗਰੋ ਕਰ ਗਿਆ ਏ, ਪਰਮਾਤਮਾ ਉਹਨਾਂ ਦੀ ਮਿਹਰ ਬਣਾਈ ਰੱਖੇ ਐਸੇ ਹੀ ਤਰ੍ਹਾਂ, ਸਾਡੇ ਨਾਲ ਵੀ, ਸਾਡੇ 'ਤੇ ਵੀ ਬਣਾਈ ਰੱਖੇ ਤੇ ਉਹਨਾਂ 'ਤੇ ਵੀ ਬਣਾਈ ਰੱਖੇ। ਆਪਾਂ ਮਾੜਾ ਕਿਸੇ ਨੂੰ ਕਹਿੰਦੇ, ਕਿਉਂਕਿ ਜ਼ਰੂਰੀ ਹਾਂ ਦੂਜੀ ਮਿਹਨਤ ਕਰਨੀ, ਹੱਥੀਂ ਮਿਹਨਤ ਕਰਨੀ ਵੀ ਜ਼ਰੂਰੀ ਹੈ। ਇਹ ਹੈਗਾ ਕਿ ਇੱਕ ਪਾਰਟ ਟਾਈਮ ਕੰਮ ਹੈਗਾ ਕਿ ਜੇ ਅਗਰ ਤੁਹਾਨੂੰ ਟਾਈਮ ਹੈਗਾ ਤੇ ਵੀਡੀਓ ਬਣਾ ਲਓ, ਨਹੀਂ ਤੇ ਆਪਣੇ ਹੱਥਾਂ ਨਾਲ ਵੀ ਕਿਰਤ ਕਰੋ, ਉਹ ਸਾਰਿਆਂ ਤੋਂ ਬੈਟਰ ਹੈ, ਹੈ ਨਾ। ਸਾਰੀ ਉਮਰ ਤੇ ਇਹ ਚੀਜ਼ ਚੱਲਦੀ ਨਹੀਂ ਹੈਗੀ ਵੀਡੀਓ ਕਿ ਤੁਸੀਂ ਸਾਰੀ ਉਮਰ ਕਰ ਸਕੋ। ਸਾਲ, 2 ਸਾਲ, 4 ਸਾਲ, 5 ਸਾਲ ਇੰਨਾ ਹੀ ਕਰ ਸਕੋਗੇ। ਇਸ ਤੋਂ ਜ਼ਿਆਦਾ ਤਾਂ ਤੁਸੀਂ ਕੁਛ ਵੀ ਨਹੀਂ ਕਰ ਸਕੋਗੇ। ਬਾਅਦ 'ਚੋਂ ਪਰਮਾਤਮਾ, ਬਾਕੀ ਰਹੀ ਗੱਲ, ਪਰਮਾਤਮਾ ਦੇਣ ਵਾਲਾ ਬੈਠਾ, ਹੈ ਨਾ, ਉਹਨੇ ਵੀ ਹੀਲੇ ਵਸੀਲੇ ਕੱਢਦੇ ਰਹਿਣੇ ਆ। ਅੱਜ ਅਗਰ YouTube ਤੋਂ ਕੋਈ ਖਾ ਰਿਹਾ ਰੋਟੀ, ਤੇ ਕੱਲ੍ਹ ਨੂੰ ਕਿਸੇ ਹੋਰ ਕੰਮ ਤੋਂ ਖਾਊਗਾ, ਹੈ ਨਾ, ਹੈ ਨਾ, ਉਹਨੇ ਹੀਲੇ ਵਸੀਲੇ ਕਰ ਹੀ ਦੇਣੇ ਆ। ਤੇ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਐਵੇਂ ਵੀਡੀਓ ਪਿਆਰ ਦਿੰਦੇ ਰਿਹਾ ਤੇ ਵੀਡੀਓ ਨੂੰ ਸ਼ੇਅਰ ਕਰਦੇ ਰਿਹਾ ਕਰੋ। ਸਤਿ ਸ਼੍ਰੀ ਅਕਾਲ।